ਮੇਰੇ ਵੀਰੋ, ਕੀ ਹਾਲ ਚਾਲ ਹੈ ਸਾਰੇ ਦੋਸਤਾਂ ਮਿੱਤਰਾਂ ਦੇ? ਹੋਰ ਘਰ ਪਰਿਵਾਰ ਸੈੱਟ ਹੈ, ਜਾਨਵਰ ਕਾਇਮ ਨੇ? ਲਓ ਜੀ, ਕਰਤੀ ਵਲੋਗ ਦੀ ਸਟਾਰਟਿੰਗ। ਖੋਲਦੇ ਆ ਖੁੱਡੇ ਤੇ ਬੱਚੇ ਬਿਠਾਨੇ ਹੁੰਦੇ ਆ ਨਾ ਜਿਹੜੇ ਮਿੱਤਰੋ ਆਪਾਂ, ਉਹ ਉੱਡਣ ਲੱਗ ਗਏ ਬੱਚੇ ਹਨਾ। ਉਹ ਬਾਬੇ ਬੱਚੇ ਉੱਡਣ ਲੱਗ ਗਏ ਤੇ ਅੱਜ ਕੱਢਦੇ ਆ, ਦੇਖਦੇ ਆ ਉੱਡਦੇ ਆ ਕਿ ਨਹੀਂ। ਇੱਕ ਛਤਰੀ ਉੱਤੇ ਲਾ ਦਾਂਗੇ ਆਪਾਂ, ਠੀਕ ਹੈ, ਡੱਬੀ ਬੰਨ ਕੇ ਤੇ ਖੋਲਦੇ ਆ, ਫਿਰ ਦਿਖਾਉਂਦੇ ਆ ਤੁਹਾਨੂੰ। ਜੀ ਮੇਰੇ ਵੀਰੋ, ਦੋਨੇ ਬੱਚੇ ਕੱਢ ਲਏ ਹਨਾ, ਤੇ ਛਤਰੀ ਇੱਕ ਇੱਧਰ ਲਾਤੀ ਤੇ ਇੱਕ ਉੱਤੇ ਲਾਤੀ। ਉੱਤੇ ਵਾਲੇ ਚ ਡੱਬੀ ਬੰਨਤੀ ਆਪਾਂ। ਤੇ ਮੈਂ ਫੋਨ ਰੱਖ ਕੇ ਨਾ ਫਿਰ ਛੱਡਦਾ, ਨਹੀਂ ਤਾਂ ਬੱਚੇ ਨਾ ਮੈਨੂੰ ਪਤਾ ਹੈ ਪਾਸੇ ਦਾ ਬੈਠਣ ਬੈਠਣਗੇ ਹਨਾ। ਦੇਖਦੇ ਆ ਛਤਰੀ ਤੇ ਜਾਂਦੇ ਕਿ ਨਹੀਂ। ਪਹਿਲਾਂ ਛੱਡਾਂਗੇ ਬਗਲਾਂ ਵਾਲਾ, ਗੁਲਾਬੀ ਬਗਲਾਂ ਵਾਲਾ। ਤੇ ਇੱਕ ਮਿੰਟ ਮੈਂ ਸੈੱਟ ਜਿਹਾ ਕਰ ਲਾਂ, ਫਿਰ ਛੱਡਦੇ ਹਾਂ। ਪਹਿਲਾਂ ਤਾਂ ਆ ਛੱਡਦੀ ਹਾਂ। ਲਓ ਜੀ, ਇੱਕ ਤਾਂ ਬਹਿ ਗਿਆ, ਪਹਿਲਾਂ ਇੱਧਰ ਬਹਿ ਗਿਆ ਸੀ ਬਨੇਰੇ ਤੇ ਹਨਾ, ਤੇ ਫਿਰ ਛਤਰੀ ਤੇ ਵਗ ਗਿਆ। ਤੇ ਹੁਣ ਚੱਲ ਢੋਰੀ ਵਾਲਾ ਛੱਡ ਕੇ ਦੇਖਦੇ ਆ। ਇਹਦਾ ਮੈਨੂੰ ਕੰਮ ਔਖਾ ਹੀ ਲੱਗਦਾ, ਸਹੀ ਦੱਸਾਂ ਤਾਂ। ਲੋ ਜੀ ਬਾਬਿਓ, ਇਹ ਵੀ ਇੱਧਰ ਬੈਠ ਕੇ ਆਇਆ ਬਨੇਰੇ ਤੇ ਆਪਣੇ ਤੇ। ਤੇ ਦੋਨੇ ਹਜੇ ਯਾਰ ਕੱਚੇ ਲੱਗੇ ਹੋਏ ਆ, ਮੈਨੂੰ ਪਤਾ ਇੰਨੇ ਪੱਕੇ ਹੈ ਨਹੀਂ। ਤੇ ਡੱਬੀ ਬੰਨਤੀ ਇੱਕ ਵਾਰੀ, ਬਾਕੀ ਅੱਗੇ ਦੇਖਦੇ ਆ, ਝਾੜੂ ਝੂੜੂ ਮਾਰਦੇ ਆ, ਕਰਦੇ ਆ ਸਿਸਟਮ ਕੋਈ। ਬੱਚਿਆਂ ਨੂੰ ਛੋਲੇ ਵੀ ਖਵਾਉਣੇ ਆ ਹਨਾ, ਭੁੱਖੇ ਨੇ ਵਿਚਾਰੇ। ਕੱਲ ਬਾਬੇ ਭੇਜ ਨਹੀਂ ਸੀ, ਕੱਲ ਖਵਾਏ ਨਹੀਂ ਗਏ, ਤੇ ਮੈਂ ਰਾਤ ਭੇਜਤੀ ਸੀ, ਮੈਂ ਕਿਹਾ ਸਵੇਰੇ ਸਵੇਰੇ ਖਵਾ ਦਾਂਗੇ। ਕੱਲ ਸਰੋਂ ਦੇਤੀ ਸੀ ਕੱਲੀ, ਤਾਂ ਕਰਕੇ। ਬਾਕੀ ਆ ਤੋਤਾ ਵੀ ਬੈਠੇ ਮਿੱਤਰੋ ਹਨਾ। ਮੈਂ ਤਾਂ ਅੰਦਰ ਝਾੜੂ ਮਾਰੀ ਜਾਂਦਾ ਸੀ ਤੇ ਬੱਚੇ ਆਪਣੇ ਉਹ ਫਿਰਦੇ ਬਾਬੇ, ਉਹ ਦੇਖੋ ਹਨਾ, ਦੋਨੇ ਇਕੱਠੇ ਹੀ ਫਿਰਦੇ ਆ। ਫਿਲਹਾਲ ਤਾਂ ਘਰ ਤੇ ਆ ਹਲੇ, ਦੇਖਦੇ ਕੀ ਬਣਦਾ ਕਰਦਾ। ਤੇ ਉਹ ਰੇ ਮਿੱਤਰੋ ਆ ਫਿਰਦੇ। ਬਾਕੀ ਮੈਂ ਚੋਬਰ ਨੂੰ ਫੋਨ ਕਰਦਾ, ਨਿਗਾਹ ਰੱਖੂਗਾ ਮਾੜੀ ਜੀ ਹਨਾ, ਮੈਂ ਝਾੜੂ ਦੇ ਲੂਆਂ। ਆ ਦੇਖੋ ਆ ਫਿਰਦੇ, ਵਧੀਆ ਫਿਰਦੇ ਨੇ। ਤੇ ਮੈਂ ਚੋਬਰ ਨੂੰ ਫੋਨ ਕਰਤਾ। ਲਓ ਜੀ ਮੇਰੇ ਵੀਰੋ, ਇੱਕ ਬੱਚਾ ਤਾਂ ਉਹ ਫਿਰਦਾ, ਠੀਕ ਹੈ, ਤੇ ਕਾਲਾ ਪਤਾ ਨਹੀਂ ਕਿੱਥੇ ਗਿਆ। ਦੋਵੇਂ ਗੁਲਾਬੀ ਬਗਲ ਵਾਲਾ ਯਾਰ ਹਨਾ, ਇੱਧਰ ਉੱਡੀ ਜਾਂਦਾ ਸੀ, ਪਤਾ ਨਹੀਂ ਕਿੱਧਰ ਕਿੱਧਰ ਵਗ ਗਿਆ। ਤੇ ਬਾਕੀ ਮੈਂ ਚੋਬਰ ਨੂੰ ਫੋਨ ਕਰਿਆ ਯਾਰ, ਠੀਕ ਹੈ, ਇੰਨੇ ਉਹ ਆਊਗਾ, ਇੰਨੇ ਮੈਂ ਨਿਗਾਹ ਤੇ ਬੈਠਾ ਬੱਚੇ ਦੀ। ਇੱਕ ਤਾਂ ਦਿਖੀ ਜਾਂਦਾ, ਇੱਕ ਮੇਰੇ ਹਿਸਾਬ ਨਾਲ ਪਾਸੇ ਪੁੱਸੇ ਉੱਡਣ ਲੱਗ ਗਿਆ ਹਨਾ। ਤੇ ਦੇਖਦੇ ਆ, ਆਉਣ ਤੋਂ ਚੋਬਰ ਨੂੰ ਫੇਰ ਮਾਰਦੇ ਆ ਪੂਰੀ ਨਿਗਾਹ। ਇੱਕ ਵਾਰੀ ਮੈਂ ਦੇਖੀ ਤਾਂ ਹੈ ਨਹੀਂ, ਆਦਾ ਘਰ ਤੇ ਹੀ ਉੱਡੀ ਜਾਂਦਾ ਟੋਰੀ ਝਾਲਰ ਵਾਲਾ ਬੱਚਾ ਤਾਂ। ਤੇ ਬਗਲਾਂ ਵਾਲਾ ਯਾਰ ਉਹ ਤਾਂ ਜਾਂਦਾ ਨਹੀਂ ਹੁੰਦਾ ਕਿਤੇ, ਇਹ ਜਾਂਦਾ ਹੁੰਦਾ ਪਾਸੇ ਹਨਾ। ਉਹ ਕਿਵੇਂ ਵਗ ਗਿਆ ਅੱਜ ਪਤਾ ਹੀ ਨਹੀਂ।
ਚਲੋ ਦੇਖਦੇ ਆ। ਚੋਬਰ ਆ ਗਿਆ ਤੇ ਕਾਲਾ ਬੱਚਾ ਹੁਣੀ ਦਿਖਿਆ ਸੀ ਬਾਬੇ, ਉਹ ਨੀਵਾਂ ਹੀ ਫਿਰਦਾ ਪਰਲੀ ਸਾਈਡ ਮੇਰੇ ਹਿਸਾਬ ਨਾਲ, ਉਹ ਫਿਰਦਾ ਉਧਰ ਹਨਾ। ਮੈਂ ਕਿਹਾ ਚੱਲ ਤਾਰ ਲੈ ਇੱਕੋ ਹੋਰ ਵਾਰੀ ਤੇ ਪਤਾ ਲੱਗ ਜੂ ਇਹਨਾਂ ਨੂੰ, ਤਾਂ ਕਰਕੇ ਤੇ ਦਿਖਾਉਂਦੇ ਆ ਤੁਹਾਨੂੰ। ਇੱਧਰ ਹੀ ਉਧਰ ਦੇ ਕਾਲਾ ਬੱਚਾ ਦੇਖੋ ਇੱਧਰ ਕਿਤੇ ਉਹ ਰਿਹਾ, ਉਹ ਆਂਦਾ ਸਾਹਮਣੇ ਆ ਆਂਦਾ, ਚਿੱਟਾ ਆ ਰਿਹਾ ਸਿਰ ਉੱਤੇ ਆਪਣੇ, ਠੀਕ ਆ, ਆ ਆਂਦਾ ਮਿੱਤਰੋ, ਤੇ ਚਿੱਟਾ ਹੋ ਰਿਹਾ ਇਹਦੇ ਉੱਤੇ। ਆਇਆ ਆ ਪੁੱਤ, ਆਇਆ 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 ਪੁੱਤ ਓਏ। ਉਹ ਮੈਂ ਝਾੜੂ ਮਾਰੀ ਜਾਂਦਾ ਸੀ ਅੰਦਰ ਤੇ ਆ ਕੇ ਦੇਖਿਆ ਉਹ ਉਹਦੇ ਵਾਲੀ ਗੱਲ ਬਣੀ ਗਾਇਬ, ਤਾਂ ਕਰਕੇ ਚੱਲ ਨਿਗਾਹ ਰੱਖੀ, ਉੱਡਦੇ ਆ ਪਾਸੇ ਜਾਂਦੇ ਫਿਰ ਭੜਕਾ ਦੀ, ਠੀਕ ਆ। ਮੈਂ ਝਾੜੂ ਮਾਰ ਲਾ ਉਰੇ। ਹਲੇ ਬਾਬੇ ਬੱਚੇ ਆਪਣੇ ਫਿਰਦੇ ਨੇ, ਉਹ ਫਿਰਦੇ ਉਧਰਲੀ ਸਾਈਡ ਤੇ ਇੰਨੇ ਆਪਾਂ ਝਾੜੂ ਮਾਰ ਲਈਏ। ਚੋਪਰ ਨਿਗਾਹ ਤੇ ਬੈਠਾ ਹਨਾ, ਇੰਨੇ ਸਾਫ ਸਫਾਈ ਕਰਦੇ ਆ। ਗੰਦ ਮੱਚੇ ਪਿਆ, ਪਤਾ ਨਹੀਂ ਕੀ ਡੇਗ ਰੱਖਿਆ ਹਨਾ, ਕਰਦੇ ਆ ਫਿਰ ਸਾਫ ਲਾ ਕੇ ਗੀਤ। ਮਿੱਤਰੋ ਕਾਲਾ ਬੱਚਾ ਤਾਂ ਇਹ ਆ ਗਿਆ, ਦੋਵੇਂ ਗੁਲਾਬੀ ਬਗਲ ਵਾਲਾ ਤੇ ਚਿੱਟਾ ਥੋੜਾ ਜਿਹਾ ਉਹ ਹੈ, ਉਹ ਵੀ ਫਿਰਦਾ ਤਾਂ ਉਰੀ ਹੈ, ਬਾਕੀ ਕਿੱਥੇ ਹੈ? ਉੱਚਾ ਜਾ ਰਿਹਾ ਕਿ ਚੱਲ ਇੱਕ ਇੱਕ ਦੋ ਵਾਰੀ ਆ ਗਏ ਨਾ ਛਤਰੀ ਤੇ ਤੇ ਸੈਟਿੰਗ ਆ ਜੂਗੀ ਵਧੀਆ। ਤੇ ਚਿੱਟੇ ਨੂੰ ਇਹਦਾ ਬਾਬੇ ਬਸ ਬਹਿ ਗਿਆ ਹਨਾ, ਇਹ ਤੁਹਾਡੇ ਸਾਹਮਣੇ ਬਹਿ ਜੂਗਾ ਹੁਣੀ, ਨੀਵਾਂ ਹੀ ਫਿਰਦਾ। ਤੇ ਚਿੱਟੇ ਦੀ ਨਿਗਾਹ ਕਰਦੇ ਆ ਕਿੱਥੇ ਹੈ ਕਿੱਥੇ ਨਹੀਂ। ਆ ਬਹਿ ਗਿਆ ਤੁਹਾਡੇ ਸਾਹਮਣੇ। ਲਓ ਜੀ, ਓਕੇ ਹੋ ਗਈ ਰਿਪੋਰਟਾਂ। ਚਿੱਟੇ ਤੇ ਗੌਰ ਕਰਦੇ ਆ ਹੁਣ ਇੱਕ ਮਿੰਟ, ਬਾਕੀ ਝਾੜੂ ਮਾਰੀ ਜਾਂਦਾ ਸੀ ਮੈਂ ਵਿੱਚੋਂ ਹੀ ਹੈ ਜੀ। ਬਾਬਿਓ ਦੋਨੇ ਬੱਚਿਆਂ ਨੂੰ ਛੋਲੇ ਵੀ ਦੇਤੇ, ਇੱਕ ਉਹ ਬੈਠਾ ਛਤਰੀ ਤੇ, ਤੇ ਆਹ ਬੱਚੇ ਦੇ ਨਾ ਪੈਰ ਆਹ ਲੱਤ ਕਮਜ਼ੋਰ ਜੀ ਹੈ ਤੇ ਉਹ ਨਾ ਚਲਾਉਂਦਾ ਨਹੀਂ ਹੈ, ਥੱਲੇ ਬਹਿ ਜੂਗਾ ਮਿੱਤਰੋ। ਆਹ ਕਰੋ ਚੈੱਕ ਹਨਾ, ਐਂ ਬੈਠਾ ਰਹੂਗਾ, ਇਹ ਚੱਲਦਾ ਵੀ ਘੱਟ ਆ ਥੋੜਾ ਜਿਹਾ ਹਨਾ, ਤੇ ਤਾਂ ਕਰਕੇ ਮੈਂ ਕਿਹਾ ਚਲੋ ਦੱਸ ਦਈਏ। ਉਹ ਬੱਚਾ ਜਮਾ ਸੈੱਟ ਆ, ਉਹ ਵੀ ਦਿਖਾ ਦਿੰਨੇ ਆਪਾਂ। ਇੱਕ ਮਿੰਟ ਇੱਕ ਮਿੰਟ ਇੱਕ ਮਿੰਟ। ਲਓ ਜੀ, ਆ ਜਮਾ ਸੈੱਟ ਹੈ ਤੇ ਪਾਣੀ ਦੇਣਾ ਰਹਿ ਗਿਆ ਇਹਨਾਂ ਨੂੰ, ਮੈਂ ਪਾਣੀ ਦੇ ਦਾਂ ਤੇ ਫਿਰ। ਤੇ ਸੱਚ ਬਾਬੇ ਉਹ ਚਿੱਟਾ ਬੱਚਾ ਨਹੀਂ ਆਇਆ, ਪਤਾ ਨਹੀਂ ਕਿੱਥੇ ਵਗ ਗਿਆ, ਪਾਸੇ ਉੱਡੀ ਜਾਂਦਾ ਹੈ ਵੀ ਨਹੀਂ ਪਤਾ ਹਨਾ, ਪਾਸੇ ਉੱਡੀ ਜਾਂਦਾ, ਪਤਾ ਨਹੀਂ ਬਹਿ ਬੂ ਗਿਆ ਯਾਰ, ਕੋਈ ਪਤਾ ਨਹੀਂ। ਕਾਲਾ ਬੱਚਾ ਤਾਂ ਛਤਰੀ ਤੇ ਬੈਠਾ ਇੱਕ ਵਾਰੀ ਤੇ ਪਾਣੀ ਦੇ ਦੇਣਾ। ਬਾਬੇ ਉਹ ਬੱਚਿਆਂ ਨੂੰ ਪਾਣੀ ਦੇਤਾ ਸੀ, ਠੀਕ ਹੈ। ਤੇ ਕਾਲਾ ਬੱਚਾ ਆ ਗਿਆ ਬਾਬੇ, ਉਹ ਚਿੱਟਾ ਹਲੇ ਤੱਕ ਨਹੀਂ ਦਿਖਿਆ, ਪਤਾ ਨਹੀਂ ਯਾਰ ਪਾਸੇ ਮੇਰੇ ਹਿਸਾਬ ਨਾਲ ਬਹਿ ਬੂ ਗਿਆ ਹਨਾ ਯਾਰ, ਬਹਿ ਗਿਆ ਜਾਂ ਉਧਰ ਯਾਰ ਕਿਸੇ ਨੇ ਕਬੂਤਰ ਵੀ ਉਡਾਤੇ ਸੀ ਉਹ ਪਰਲੀ ਸਾਈਡ ਤੇ, ਉਹਨਾਂ 'ਚ ਰਲ ਰੁਲ ਕੇ ਉੱਤਰ ਵੀ ਨਾ ਗਿਆ ਹੋਵੇ ਕਿਸੇ ਦੇ ਹਨਾ।
ਬਾਕੀ ਯਾਰ ਇੱਧਰ ਤਾਂ ਯਾਰ ਸੀ ਦੱਸਾਂ, ਫੋਨ ਹੀ ਮੁਸ਼ਕ ਪਤੰਗ ਨੇ ਡਰਾ ਹੀ ਦਿੱਤਾ ਸੀ ਬਾਬਿਓ। ਤੇ ਇੱਕ ਪਤੰਗ ਵਾਲੇ ਇਹਨੂੰ ਫੇਰ ਨਾਲ ਬੱਚੇ ਨੂੰ ਉਡਾ ਦੇਣਾ ਹਨਾ, ਕਾਲੇ ਬੱਚੇ ਨੂੰ, ਇਹ ਦੁਬਾਰਾ ਉੱਡ ਗਿਆ, ਇਹ ਵੀ ਪਾਸੇ ਪੁਸੇ ਬਹਿ ਗਿਆ, ਖਰਾਬ ਹੋ ਜੂਗਾ ਕੰਮ। ਤੇ ਇਹਦਾ ਤਾਂ ਪਤਾ ਸੀ ਵੀ ਆ ਜੂਗਾ ਛਤਰੀ ਤੇ, ਤੇ ਚਿੱਟੇ ਦਾ ਉਹ ਸੀਗਾ, ਤੇ ਚਿੱਟਾ ਬੱਚਾ ਦਿਖੀ ਵੀ ਨਹੀਂ ਜਾਂਦਾ ਹਨਾ। ਚਲੋ ਦੇਖਦੇ ਆ ਸ਼ਾਮ ਤੱਕ, ਹਲੇ ਤਾਂ ਟਾਈਮ ਕੁਛ ਨਹੀਂ ਹੋਇਆ, ਸਾਢੇ ਗਿਆਰਾਂ ਦਾ ਹੋਊਗਾ, ਗਿਆਰਾਂ ਬਾਰਾਂ ਵੱਜਣ ਵਾਲੇ ਹੋਣਗੇ ਹਨਾ, ਇੰਨਾ ਟਾਈਮ ਹੋਊਗਾ। ਚਲੋ ਬੈਠੇ ਆ ਇੱਕ ਵਾਰੀ ਤੇ ਓਕੇ ਕਰਤਾ। ਤੇ ਇੱਧਰ ਮੈਂ ਟਰੇ ਧਰਦਾ ਬਾਬੇ, ਭੁੱਲ ਗਿਆ ਇੱਧਰ ਜੋੜੀ ਵਾਲੇ ਚ ਹਨਾ, ਫੀਡ ਫੂਡ ਕਰ ਦੇਣਗੇ ਇੱਕ ਮਿੰਟ। ਉਹ ਜੀ ਧਰਤੀ ਇੱਧਰ ਟਰੇ ਤੇ ਪਾਣੀ ਵੀ ਭਰਤਾ ਤੇ ਫੀਡ ਕਰ ਦੇਣਗੇ। ਤੇ ਬਾਕੀ ਬੱਚੇ ਛਤਰੀਆਂ ਵਾਲੇ ਲਾ ਲਓ, ਚਾਰ ਕੁ ਦਿਨਾਂ ਤੱਕ ਕੱਢਣ ਲੱਗ ਜਾਂਗੇ ਆਪਾਂ ਇਹਨਾਂ ਨੂੰ ਬਾਹਰ ਹਨਾ, ਛੋਟੇ ਹੁੰਦੇ ਬਿਠਾਇਆ ਕਰਾਂਗੇ। ਐਨ ਤਾਂ ਤੁਹਾਡੇ ਸਾਹਮਣੇ ਤੰਗ ਬੱਚੇ ਜੇ ਆਪਾਂ ਲੇਟ ਕੱਢਦੇ ਆ, ਐਵੇਂ ਤੰਗ ਕਰਦੇ, ਜਿਵੇਂ ਆ ਕਰੀ ਜਾਂਦਾ ਚਿੱਟਾ ਬੱਚਾ ਲਾ ਲਓ, ਇਹ ਵੀ ਕਰੀ ਜਾਂਦਾ ਸੀ ਕੱਲ। ਕੱਲ ਦੀ ਗੱਲ ਆ, ਪਤਾ ਨਹੀਂ ਵਲੋਗ ਆਪਣੇ ਯਾਰ ਤੁਹਾਨੂੰ ਪਤਾ ਹੈ ਯਾਰ ਹਨਾ ਕਿਉਂ ਨਹੀਂ, ਪਤਾ ਨਹੀਂ ਪਹਿਲਾਂ ਵੀ ਦੱਸਿਆ ਸੀ ਕਿ ਨਹੀਂ, ਮੈਂ ਵਲੋਗ ਬਣਾਉਣ ਤੋਂ ਪਹਿਲਾਂ ਪਤਾ ਨਹੀਂ ਵਿੱਚ ਜੇ ਪਾਇਆ ਸੀ ਕਿ ਨਹੀਂ, ਮੈਂ ਭੁੱਲ ਰਿਹਾ ਬਾਬਿਓ। ਤੇ ਇੱਕ ਮਿੰਟ ਗਾਣੇ ਦੀ ਆਵਾਜ਼ ਘੱਟ ਕਰਦਾ ਮੈਂ ਯਾਰ, ਤੋਂ ਬੰਦ ਹੀ ਕਰਤਾ ਗੀਤ ਮੈਂ। ਤੇ ਆਪਣੇ ਡੈਥ ਹੋ ਗਈ ਸੀ, ਪਹਿਲਾਂ ਵੀ ਦੱਸਿਆ ਸੀ ਮੈਂ ਯਾਰ ਤੁਹਾਨੂੰ, ਇੱਕ ਤਾਂ ਦਾਦੇ ਦੀ ਹੋਈ ਸੀ ਤੇ ਉਹਨਾਂ ਦੀ ਘਰ ਵਾਲੀ ਦੀ ਵੀ ਹੋ ਗਈ ਸੀ, ਦਾਦੀ ਲੱਗਦੀ ਆਪਣੀ, ਤੇ ਤਾਂ ਕਰਕੇ ਥੋੜ੍ਹਾ ਜਿਹਾ ਵਲੋਗ ਨਹੀਂ ਆਏ ਵਿੱਚੋਂ ਹਨਾ। ਤੇ ਤਾਂ ਕਰਕੇ ਮੈਂ ਕਿਹਾ ਚਲੋ ਦੱਸ ਦਈਏ ਯਾਰ, ਪਤਾ ਨਹੀਂ ਮੈਂ ਪਿਛਲੇ ਵਲੋਗ 'ਚ ਦੱਸਿਆ ਸੀ ਕਿ ਨਹੀਂ, ਦੱਸ ਵਿੱਚ ਜੇ ਪਾਇਆ ਸੀ ਕਿ ਨਹੀਂ, ਮੈਨੂੰ ਯਾਦ ਨਹੀਂ। ਉਹ ਖਵਾ ਤਾਂ ਦਿੱਤੇ ਤੈਨੂੰ ਛੋਲੇ, ਹੋਰ ਬਾਹਲੀ ਚੀਂ ਚੀਂ ਕਰੀ ਜਾਂਦਾ ਬਾਬੇ ਇਹ ਹਨਾ। ਤੇ ਚਿੱਟਾ ਬੱਚਾ ਜਿਵੇਂ ਤੰਗ ਕਰੀ ਜਾਂਦੇ ਇਹਨਾਂ ਨੂੰ, ਲੇਟ ਕੱਢਿਆ ਆਪਣਾ ਲਾ ਲਓ ਯਾਰ, ਜਦੋਂ ਜਦੋਂ ਦੇ ਵਲੋਗ ਨਹੀਂ ਆਏ ਉਸ ਤੋਂ ਬਾਅਦ ਆਪਾਂ ਅੱਜ ਕੱਢਿਆ, ਵਿੱਚ ਇੱਕ ਦਿਨ ਕੱਢਿਆ ਹੋਊਗਾ ਹਨਾ, ਵਿੱਚੋਂ ਜੇ ਇੱਕ ਦੋ ਦਿਨ ਕੱਢਿਆ ਹੋਊਗਾ ਆਪਾਂ ਹਨਾ, ਤੇ ਮੁੜ ਕੇ ਅੱਜ ਕੱਢੀ ਜਾਂਦੇ, ਤਾਂ ਕਰਕੇ ਪਾਸੇ ਬਹਿ ਗਿਆ। ਨਹੀਂ ਤਾਂ ਯਾਰ ਬੱਚੇ ਯਾਰ ਵਧੀਆ ਗਿੱਜ ਜਾਂਦੇ ਆਪਣੇ ਘਰੇ, ਅੱਡੇ ਲੱਗ ਜਾਂਦੇ ਹਨਾ, ਤੇ ਲੇਟ ਕੱਢੇ ਦਾ ਹੀ ਕਾਰਨ ਹੈ। ਚਲੋ ਕੋਈ ਨਹੀਂ, ਇੱਕ ਬੱਚਾ ਬੈਠਾ ਛਤਰੀ ਤੇ, ਦੇਖਦੇ ਆਉਂਦਾ ਕਿ ਨਹੀਂ ਆਉਂਦਾ। ਬਾਕੀ ਆਪਾਂ ਵੀ ਧੁੱਪੇ ਬੈਠਾ ਮੰਜਾ ਡਾ ਕੇ ਹਨਾ, ਵਧੀਆ ਪੁਰਾਣਾ ਮੰਜਾ ਇਹ ਆਪਣਾ ਪੜਦਾਦੀ ਦਾ ਮੰਜਾ ਮੇਰੇ ਵੀਰੋ, ਕਰੋ ਚੈੱਕ ਹਨਾ। ਤੇ ਬਾਕੀ ਬੈਠੇ ਆ ਯਾਰ ਕਰੀ ਜਾਂਦੇ ਆ। ਇਹਦੇ ਵੀਰੋ ਚੋਬਰ ਨੇ ਮੰਗਾ ਲਏ ਪਤੰਗ, ਤੇ ਪਹਿਲਾਂ ਤਾਂ ਉੱਡੀ ਜਾਂਦੇ ਸੀ। ਚੁੱਪ ਗੋਲੀ ਓਏ, ਲੋ ਜੀ
ਜਾਂ ਪਾਟੀ ਪਈ ਸੀ ਜੇ ਸੂਟ ਲੁੱਟ ਗੋਇਲ ਨੇ ਭੇਜੇ।
ਕੀ ਹੋ ਗਿਆ ਓਏ,
ਓਏ ਤਾਂ ਗੋਇਲ ਨੇ ਭੇਜਿਆ, ਉਹ ਸੀਗਾ ਉਸ
ਕੀ ਕਰਾ ਲਿਆ ਉਹ ਨਾ ਗੋਲੀ ਓਏ,
ਹੈ ਹੋਰ।
ਕੀ ਕਰਾ ਪੜ ਲਿਆ ਹੈਗੇ?
ਓਏ ਨਹੀਂ, ਉਹ ਇਹਦਾ ਪਾਟੀ ਪਈ ਸੀ, ਜਾਂ ਵਧੀਆ ਪਤੰਗ ਨਹੀਂ ਸੀ ਜਾਂ ਪਾਟਿਆ ਪਿਆ ਸੀ।
ਅੱਛਾ ਗਏ,
यूट्यूबर भाई हम फेमस हो जाएंगे।
ਠੀਕ ਠੀਕ ਤਾਈ ਯਾਰ ਕੰਨੇ ਕੁੰਨੇ ਇਹ ਤਾਂ ਸਹੀ ਹੈ, ਉਹ ਤੰਤ ਵਾਲੀ ਗੱਲ ਬਣੀ ਨਹੀਂ ਚੁੱਪ ਰਹਿ।
ਆਏ ਤਾਂ ਸਹੀ ਹੈ।
ਓਏ
ਕਿਸ ਤੋਂ ਲੈ ਗਏ?
ਇਸ ਤੋਂ ਪਹਿਲਾਂ ਲਿਆਏ ਸੀ।
ਬਾਬੇ ਪਤੰਗ ਡਾਲਿਆ ਤੇ ਇੱਕ ਆ ਪਿੱਛੋਂ ਆ ਰਿਹਾ, ਇਹ ਜੇ ਦਿਖਦਾ ਹੋਊਗਾ, ਇਹ ਦਿਖਾਵਾਂ ਤੁਹਾਨੂੰ, ਇਹ ਮੈਨੂੰ ਤਾਂ ਆਪ ਨਹੀਂ ਦਿਖੀ ਜਾਂਦਾ। ਆ ਸੀਗਾ ਜੀ, ਠੀਕ ਹੈ ਜੀ।
ਇਹ ਕੁੜੀ ਜਵਾ ਇਹਦਾ ਚੱਕੂਗਾ।
ਉਹਦਾ ਕੁੜੀ ਆ ਵਾ ਖਿੱਚ ਮਾਰੂਗਾ। ਤੇ ਆਪਣੀ ਬੂਥ ਲੱਗੀ ਪਈ ਆ, ਦੇਖੋ ਜੀ, ਦਿਖ ਰਹੀ ਹੈ ਬੂਥਰੋਂ ਕਰਤਾ, ਕੁੜੀ ਆ ਇਹਦਾ ਕੰਮ ਹੋ ਜਾਂਦਾ ਏ, ਉਹ ਹੋ ਜਾਂਦਾ।
ਉਹ ਜਾਂਦਾ ਉਹ ਠੰਡੇ ਠੰਡੇ। ਹੁਣ ਇਹਦਾ ਕੰਮ ਕਰਦੇ ਐ, ਦਿਖਾਈ ਦੇ ਚੱਲ ਇਹਦਾ ਲਾਈਵ ਚੱਲ ਚਲਾਈ You X ਤੇ ਚਲਾ ਜ਼ੀਰੋ ਪੁਆਇੰਟ ਨਾ ਨਾ ਕੋਈ ਦਿੱਕਤ ਨਹੀਂ।
ਹੁਣ ਇਹਦਾ ਕਰਾਂਗੇ ਜੀ, ਦਿਖਾ ਦਈਏ ਦਰਸ਼ ਦਰਸ਼ਕ ਨੇ ਆਪਣੇ। ਤੇ ਆ ਛਤਰੀ ਫੇਰ ਆਉਣਾ ਉੱਤਰ ਟਪਾ। ਹੁਣ ਪੰਜ ਜ਼ੀਰੋ ਪੁਆਇੰਟ ਪੰਜ ਤੇ ਕਰਾਂ ਪਿਓ ਲਾਈ ਪੇਚਾ।
ਲਾਈਵ ਪੇਚਾ ਦਿਖਾ ਦੀ। ਖੜ ਜਾਓ ਖੜ ਜਾਓ ਇੱਕ ਮਿੰਟ,
ਹੂੰ, ਛਤਰੀ ਤੋਂ ਐ ਕਰਨਾ ਸੀਗਾ ਕਿ
ਲੈਣਾ ਤੋਂ ਕਰ ਮੈਨੂੰ ਗੁੱਟ
ਲੈ ਕਰ। ਇਹ ਦਿਨ ਵੀ ਆ ਗਏ ਨੇ ਜੀ ਕਿ ਡੋਰਾਂ ਮੁੱਕਣ ਲੱਗ ਗਈਆਂ ਨੇ ਜੀ, ਗਰੀਬੀ ਆ ਗਈ ਹੈ ਜੀ ਜਮਾਂ।
ਗਰੀਬੀ ਆ ਰਹੀ ਹੈ ਫਿਰ ਪਹਿਲਾਂ ਹੀ ਦੱਸਿਆ। ਚਲੋ ਜੀ, ਗੋਲੀ ਨੂੰ ਵੀ ਲੈ ਆਏ ਸੀ,
ਪਤੰਗ ਵੀ ਜਮਾਂ ਵੱਡੇ ਮੰਗਾਏ ਨੇ। ਉਹ ਵਾਲੀ ਦੀ ਬੂਥ ਲੱਗ ਰਹੀ ਆ ਬਾਈ ਬੱਚੇ ਤੋਂ।
ਪਤੰਗ ਮੰਗਾਏ ਸੀ ਬੱਚੇ ਤੋਂ, ਤੁਹਾਨੂੰ ਦਿਖਾਏ ਆਪਾਂ ਲੈ
ਤੇ ਕਰਦੇ ਆ ਫਿਰ ਇਹਦਾ ਵੀ ਕੁੜੀ ਆ ਇਹਦਾ ਕੰਮ। ਲੱਗਦਾ ਜਵਾਕ ਜਿਹਾ ਕਰੂਗਾ ਮੈਨੂੰ ਲੱਗਦਾ, ਹੋਰ ਕਿੱਥੇ ਆਏਗਾ ਹੁਣ। ਲੋ ਜੀ ਮਿੱਤਰੋ, ਪਤੰਗ ਦਿਖ ਰਿਹਾ ਨਾ ਤੁਹਾਨੂੰ? ਇਹ ਇੱਕ ਤਾਂ ਇਹ ਸੀ, ਇੱਕ ਇਹ ਸੀ, ਟੂ ਟੂ ਨਾ ਵੀ ਬੱਚਾ ਪੇਚੇ ਨਹੀਂ ਪਾਊਗਾ, ਉਹ ਸੀਗਾ ਬੱਚਾ। ਲੋ ਜੀ ਮਿੱਤਰੋ, ਜਮਾ ਉਤਰ ਗਿਆ ਆ ਵੜਤਾ ਜੀ, ਇਹ ਉਹ ਹੋ ਜਾਂਦਾ ਜੀ, ਜੇ ਦਿਖਦਾ ਹੋਵੇ ਤੁਹਾਨੂੰ ਆ ਜਾਂਦਾ, ਠੀਕ ਹੈ ਜੀ।
ਆ ਜਾਂਦਾ ਜੀ। ਓਕੇ ਹੈ ਜੀ।
ਤੇ ਆਪਣਾ ਤਿਰੰਗਾ ਕਾਇਮ ਹੈ ਤੇ ਬਾਕੀ ਸਭ ਕੁਝ ਕਾਇਮ ਹੈ ਆਲੇ ਦੁਆਲੇ ਵੀ।
ਉਹ ਉਹ ਡਾਲਿਆ ਜੀ, ਉਹ ਡਾਲਿਆ, ਦਿਖਾ ਦੇ ਹੱਥ ਦੇਖੀ ਜਾਂਦਾ।
ਉਹ ਡਾਲਿਆ ਜੀ, ਹੁਣ ਉਹਦਾ ਉਹ ਇਹਦੀ ਬੋ ਕਰਾਂਗੇ ਜੀ।
ਅਸੀਂ ਕਰਦੇ ਹਾਂ, ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ।
ਇੱਕ ਮਿੰਟ ਗਿਆ ਆਪਣਾ, ਦੋ ਮਿੰਟ ਹੋਣ ਵਾਲਾ ਵੈਸੇ, ਦੋ ਮਿੰਟ ਹੋਣ ਵਾਲਾ ਹੈ।
ਹੈਂ ਇਹ ਕੀ ਕਰਦਾ ਚੁੱਪ?
ਚੁੱਪ। ਲਓ ਜੀ ਮਿੱਤਰੋ, ਇਹਦਾ ਵੀ ਕਰੀਏ ਇਹ ਇਹ ਚੈੱਕ ਹੈ। ਡੋਰ ਨਾ ਛੱਡ ਸਤਾਇਆ।
ਨਾ ਸਹੀ ਹੈ।
ਇਹ ਲੋ ਜੀ ਮਿੱਤਰੋ, ਉਹਦਾ ਵੀ ਕਰਤਾ ਕੰਮ।
ਉਹ ਕਹਿੰਦੇ ਇਹ ਕਾਰੀਗਰੀ ਬਹੁਤ ਤਕੜੀ ਹੈ ਜੀ।
ਕਾਰੀਗਰੀ ਐ ਪਤੰਗ ਐ ਝੋਲ ਜੀ ਕੇ ਮਾਰਦਾ
ਚੌਲ ਆਪੇ ਮਾਲੂ ਹੈ ਜੀ, ਮਾਲੂ ਮਾਲੂਆ ਮਾਰੂਆ ਮਾਲੂ।
ਤੇ ਯਾਰ ਵੱਡੀ ਗੱਲ ਹੈ ਜੀ, ਆਪਣਾ ਬੱਚਾ ਉਧਰ ਨੂੰ ਹੋ ਗਿਆ ਗਾਇਬ ਆ। ਚਲੋ ਕੋਈ ਗੱਲ ਨਹੀਂ ਮਿੱਤਰੋ, ਹੋਰ ਦੇਖਦੇ ਆ ਜੇ ਕੋਈ ਉੱਡਦਾ, ਨਹੀਂ ਤਾਂ ਚੱਲਦੇ ਆ ਘਰੋਂ ਘਰੀ।
ਉਹ ਬੱਚੇ ਪਿੱਛੇ ਵੀ ਖੜੇ ਸੀ, ਉਹ ਬੈਠੇ ਤੇ ਵਿਹਲੇ ਹੋ ਗਏ।
ਉਹਦਾ ਹੀ ਟਾਈਮ ਨਾਲ ਹੋ ਗਈ ਵੇਲੇ, ਉਹ ਬੈਠੇ।
ਉਹ ਇੱਕੋ ਪਤੰਗ ਉਡਾਇਆ ਹੁਣ, ਤਿੰਨ ਚਾਰ ਚਾਰ ਭੜਕਾ ਦੇ ਉਧਰ।
ਚਲੋ ਜੀ, ਮੁੱਲ ਪੂਰਾ ਹੋ ਗਿਆ ਤੇ ਦੱਸਦਾ ਜੀ
ਮੁੱਲ ਪੂਰਾ ਹੋ ਗਿਆ। ਕਿੰਨੇ ਦਾ ਲਿਆ ਸੀ ਦੱਸਦਾ? ਪੰਜ ਪੰਜ ਵਾਲੇ ਚਾਰ ਵੀ ਲਾ ਆਈਏ ਤਾਂ ਵੀਹ ਰੁਪਏ ਵੱਟ ਲਏ, ਵੀਹ ਰੁਪਏ ਵੱਟ ਲਏ ਜੀ।
ਹੋ ਗਏ ਪੂਰੇ। ਠੀਕ ਹੈ ਜੀ, ਓਕੇ ਜੀ।
ਫੇਰ ਲਿਆਏ ਜੀ, ਉਹਨਾਂ ਦਾ ਦੁਬਾਰਾ ਹੈਂਡਲ ਮਾਰਨਾ ਪਊਗਾ। ਖੜ ਜਾਓ ਇੱਕ ਮਿੰਟ, ਦਿਖਾਨਾ ਤੁਹਾਨੂੰ। ਲਓ ਜੀ, ਕਰੋ ਚੈੱਕ। ਅੱਜ ਕੱਲ੍ਹ ਦੇ ਬੱਚੇ ਨਵੇਂ ਨਵੇਂ ਇੱਧਰ ਹੀ ਦੇਖਦੇ, ਕਹਿੰਦੇ ਮੇਰੀ ਵੀਡੀਓ ਜੀ ਬਣਾਈ ਜਾਂਦਾ।
ਦੇਖ ਲਓ,
ਹੀ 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 ਹੀ। ਇੱਕ ਬੱਚਾ ਹੋਰ ਆ ਗਿਆ, ਉਹ ਦੇਖ, ਉਹਦਾ ਫਿਰ ਹਜੇ ਤਿਆਰ ਹੋਈ ਜਾਂਦਾ
ਗਲਤ ਬੱਚਾ ਨਾ ਦਿਖਾ ਤੂੰ ਬਈ, ਗਲਤ ਬੱਚਾ ਨਾ ਦਿਖਾ ਦੀ ਕੋਈ।
ਹੈ। ਗਲਤ ਨਹੀਂ ਦਿਖਾਉਂਦਾ ਜੀ, ਗਲਤ ਨਹੀਂ, ਉਹਦਾ ਥੱਲੇ ਆ ਜੀ, ਉਹ ਨਹੀਂ ਦਿਖਾਉਂਦੇ।
ਠੀਕ ਹੈ, ਬਾਕੀ ਪੁਰਾਣੇ ਬੱਚੇ ਬਾਕੀ
ਬਾਕੀ ਯਾਰ ਮਾਹੌਲ ਸੁੰਨਾ ਹੋ ਗਿਆ। ਉਹ ਜਦੋਂ ਆਪਣਾ ਪਤੰਗ ਉੱਡ ਜੇ ਨਾ, ਇਕੱਲਾ ਆਪਣਾ ਹੀ ਉੱਡਣਾ, ਫਿਰ ਕਿੱਧਰ ਗਿਆ ਕੈਮਰੇ 'ਚ ਨਹੀਂ ਦੀਂਦਾ। ਤੇ ਇੱਕ ਬੱਚਾ ਆਇਆ, ਚਿੱਟਾ ਬੱਚਾ ਬਾਬੇ ਹਨਾ, ਚੌਲ ਦੀ ਸੌ ਗੱਲ ਹੈ।
ਉਹ ਤਾਂ ਤਾਰ ਲਿਆ ਬਈ ਕਿਸੇ
ਹਾਂ, ਚੋਬਰ ਚੋਬਰ ਦਾ ਮਨ ਕਹਿੰਦਾ ਬਈ ਮਾਈ ਜਵਾਬ ਉਤਰ ਗਿਆ ਕਿਸੇ ਦੀ ਮਾਈ ਜਵਾਬ।
ਕੁੱਤਾ ਨਹੀਂ ਆ ਸੀ, ਕੁੜੀ ਆ। ਲੋ ਜੀ ਬਾਬੇ, ਇਹ ਖਿੱਚ ਪਾਊਗਾ ਇਹ ਬੱਚਾ, ਇਹ ਖਿੱਚ ਪਈ ਲੈ ਕਾਰਤਿਕ ਐਤਕੀ ਮੈਨੂੰ ਲੱਗਦਾ ਪਾ ਖਿੱਚ ਤੂੰ ਤਾਂ। ਲੋ ਜੀ ਬਾਬਿਓ, ਪੈ ਗਈ ਐਤਕੀ ਤਾਂ। ਹੈਂ, ਉਹ ਨਿਕਲ ਗਿਆ, ਵਿੱਚ ਨਿਕਲ ਗਿਆ। ਲੋ ਜੀ ਬਲੌਗ ਇੱਕ ਵਾਰ ਇੱਕ ਹੋਰ ਵੜਤਾ ਜੀ ਮਈਆ ਵਾ, ਤੇ ਇੱਕ ਆ ਉੱਡ ਗਿਆ ਜੀ, ਇਹਦੇ ਨਾਲ ਪਾਉਂਦੇ ਹੁਣ। ਆ ਉੱਡ ਗਿਆ। ਚਲੋ ਅੱਗੇ ਟਪਾਈਏ ਡੋਰ, ਫੇਰ ਦਿਖਾਉਂਦਾ ਤੁਹਾਨੂੰ ਕੰਟੀਨਿਊ।
ਜੀ ਉਹਦੇ ਇੱਕ ਹੋਰ ਦੇ ਦੇਤਾ, ਉਹ ਜਾਂਦਾ ਉਹ ਜਾਂਦਾ। ਕੀ ਦੇਤਾ? ਸਲੇਟੀ ਆਂਡਾ, ਚਾਹ ਨਾਲ ਆਂਡਾ।
ਚਾਹ ਨਾਲ ਚਾਹ ਨਾਲ ਆਂਦਾ।
ਠੀਕ ਹੈ ਜੀ। ਉਧਰ ਵਾਲਾ ਤਾਂ ਉਹਨੇ ਵੜਤਾ ਸੀ ਜਿਹਦਾ ਆਪਾਂ ਵੱਢਿਆ, ਠੀਕ ਹੈ। ਉਹਨੇ ਉਹਦਾ ਵੜਤਾ ਸੀ, ਫਿਰ ਆਪਾਂ ਇਹਦਾ ਵੜਤਾ, ਕੰਮ ਓਕੇ ਕਰਤਾ।
ਤੇ ਆ ਪਿੱਛੇ ਕੀ ਪਿਆ?
ਤੇ ਨਾਲੇ ਪਿੱਛੇ ਆ, ਨਾਲੇ ਡੋਰ ਹੈ ਨਹੀਂ, ਨਹੀਂ ਤਾਂ ਸਿਰਾ ਹੀ ਲਾ ਦਿੰਦੇ।
ਸਾਰੇ ਹਲਦੀਰਾਮ ਪਿਆ, ਹਲਦੀਰਾਮ।
ਬਾਕੀ ਇਹ ਨਹੀਂ ਦਿਖਾਣਾ ਸਮਾਨ ਜੀ। ਹਲਦੀਰਾਮ ਓਕੇ ਆ ਜੀ।
ਤੇ
ਮਿੱਤਰੋ, ਆ ਗਿਆ ਥੱਲੇ। ਚੋਬਰਾ, ਕਿੰਨੇ ਕੁ ਪਤੰਗ ਵੜਤੇ, ਗਿਣਤੀ ਹੋਈ ਕੋਈ?
ਸੱਤ
ਇੱਕ ਸੌ ਬਵੰਜਾ ਪਤੰਗ ਵੜਤੇ ਜੀ, ਠੀਕ ਆ।
ਤੇਰੇ ਜ਼ਿੰਦਗੀ ਦੇ ਮਿਲਾ ਕੇ
ਤੇ ਬਾਬੇ ਇੱਕ ਵਾਰੀ ਜਾ ਕੇ ਖੰਘ ਵੀ ਹੋ ਰਹੀ ਆ, ਬਹੁਤ ਟਾਈਮ ਦੀ ਹੋ ਰਹੀ ਆ, ਤਿੰਨ ਚਾਰ ਦਿਨ ਹੋ ਗਏ।
ਕੁੱਤਾ ਕਾਂ ਸੀ,
ਤੇ ਥੱਲੇ ਜਾ ਕੇ ਆਉਂਦੇ ਆ, ਫਿਰ ਮਾਰਦੇ ਆ ਹੈਂਡਲ। ਠੀਕ ਹੈ ਜੀ।
ਥਰਮਾਮੀਟਰ ਮਾਰਦੇ ਆ।
ਆ ਗਿਆ ਬਾਬੇ ਉੱਤੇ, ਤੇ ਬੱਚੇ ਦਾ ਕੋਈ ਪਤਾ ਨਹੀਂ ਕਿੱਥੇ ਗਿਆ ਕਿੱਥੇ ਨਹੀਂ, ਹਲੇ ਤੱਕ ਤਾਂ ਆਏ ਨਹੀਂ ਘਰੇ ਹਨਾ। ਤੇ ਚਲੋ ਦੇਖਦੇ ਹਾਂ, ਹਲੇ ਤਾਂ ਦਿਨ ਖੜਿਆ। ਕੀ ਕਰਦੇ ਆ ਬੱਚਾ ਅੰਦਰ, ਉਹ ਤਾਂ ਮੇਰੇ ਹਿਸਾਬ ਨਾਲ ਆਇਆ ਨਹੀਂ ਹਲੇ ਤੱਕ ਹਨਾ। ਚੋਬਰ ਆ ਗਿਆ ਬਾਕੀ, ਤੇ ਆ ਤਾਂ ਕਰੀਏ, ਕੀ ਪਤਾ ਇਹ ਵੀ ਉੱਡ ਜੇ ਸ਼ਾਮ ਨੂੰ, ਯਾਰ ਹਨੇਰਾ ਹੋ ਜੂ, ਕੀ ਫਾਇਦਾ ਪਤੰਗ ਤੋਂ ਡਰ ਕੇ। ਹੁਣ ਤੱਕ ਤਾਂ ਉੱਡਿਆ ਨਹੀਂ। ਆਇਆ ਚੋਬਰਾ ਉੱਤੇ ਆ, ਛੱਤਰੀ ਫੜਾ ਮੈਨੂੰ, ਫਿਰ ਮੈਂ ਨਾ ਇਹਨੂੰ ਅੰਦਰ ਕਰਕੇ ਨਾ ਉਰੀ ਲਾ ਦਾਂਗੇ ਛੱਤਰੀ, ਆਣਾ ਆ ਜੂਗਾ, ਨਹੀਂ ਤਾਂ ਫਿਰ। ਲਓ ਜੀ, ਬੱਚਾ ਉੱਡ ਗਿਆ ਯਾਰ। ਡਰਦਾ ਹੈ ਨਾ ਥੋੜਾ ਜਿਹਾ ਬੱਚਾ ਯਾਰ। ਆ ਬੱਤੇ ਆ ਆ ਆ ਆ ਆ ਆ। ਇਹਦਾ ਭਾਈ ਵੀ ਘੈਂਟ ਉੱਡਦਾ ਸੀ, ਉਹ ਵੀ ਪਤਾ ਨਹੀਂ ਕਿੱਥੇ ਵਗ ਗਿਆ ਯਾਰ। ਆਇਆ ਆਇਆ, ਬਸ ਐਵੇਂ ਗਿੱਜ ਜੂ ਇਹ ਤਾਂ ਪੱਕਾ, ਜੋ ਡਾਲਿਆ ਕਰਾਂਗੇ ਫਿਰ। ਆ ਬੱਤੇ ਆਇਆ, ਇਹ ਆ ਗਿਆ ਆ ਗਿਆ ਇਹ। ਓਹੋ, ਬਹਿੰਦਾ ਬਹਿੰਦਾ ਰਹਿ ਗਿਆ ਬਸ, ਇਹ ਆ ਗੇੜੇ ਚ ਬਹਿ ਜੂਗਾ।
ਬਹਿ ਗਿਆ
ਆਇਆ, ਫੜਕਾ ਦੇ।
ਉੱਪਰ ਸਿੱਧੀ ਹੋ ਜਾਂਦਾ ਉਹ।
ਐ ਐ ਐ ਐ ਐ ਐ। ਉੱਤੇ ਚੜੀ ਜਾਂਦਾ, ਫੜਕਾ ਨਾ ਛਤਰੀ, ਕੀ ਕਰੀ ਜਾਂਦਾ? ਫੜਕਾ ਫੜਕਾ।
ਪੈਣਾ ਪੈਂਦਾ ਪੈਂਦਾ ਤਾਂ ਉੱਡ ਗਿਆ।
ਨਾ ਫੜਕਾ ਤਾਂ ਬੈਠੂਗਾ।
ਆਇਆ ਆਇਆ।
ਪੈ ਗਿਆ ਤੇ ਇਹਨੂੰ ਇੱਧਰਲੀ ਛਤਰੀ ਤੇ ਕਰਕੇ ਫੇਰ ਦੇਖਦੇ ਆ ਜਾਂਦਾ ਕਿ ਨਹੀਂ। ਫੇਰ ਉੱਡ ਗਿਆ ਬਾਬਿਓ ਯਾਰ।
ਨੰਗਾ ਤੇਰੀ ਮਾਂ ਦੇ ਤੇਰੇ।
ਲਓ ਜੀ, ਲਓ ਜੀ, ਆ ਗਿਆ, ਆ ਗਿਆ, ਆ ਗਿਆ, ਆ ਗਿਆ। ਲਿਆ ਲਿਆ, ਇੱਕ ਵਾਰੀ ਹੋਰ ਟਰਾਈ ਕਰਦੇ ਆ, ਐਤਕੀ ਨਹੀਂ ਜਾਣ ਦੇਣਾ ਜੀ। ਮੇਰੇ ਵੀਰੋ, ਬੱਚਾ ਕਰਤਾ ਅੰਦਰ ਤੇ ਟਰੇਆਂ ਵੀ ਧਰਤੀਆਂ, ਪਾਣੀ ਵੀ ਚੇਂਜ ਕਰਤਾ ਬਾਬਿਓ, ਠੀਕ ਹੈ, ਵਧੀਆ ਧੋ ਧੂ ਕੇ ਅੱਛੀ ਜਗ੍ਹਾ। ਚੋਬਰ ਨੇ ਚੋਬਰ ਨੇ ਮਾਰਤਾ ਹੈਂਡਲ। ਤੇ ਲਓ ਜੀ, ਇੱਧਰ ਵੀ ਧਰਤੀ ਟਰੇ, ਪਾਣੀ ਵੀ ਓਕੇ ਕਰਤਾ। ਤੇ ਲਾ ਦਈਏ ਸੱਬਲ, ਸੱਬਲ ਲਾਤੀ ਤੇ ਆ ਕੋਲੀ 'ਚ ਪਾਣੀ ਭਰ ਦੇ ਕਿਰਾ।
ਨਾ ਗੋਲੀ ਬਣਾ ਓਏ। ਆ ਵੀ ਗਿਆ।
ਅੰਦਰ ਵਾਲੇ ਸੱਬਲ ਲਾਤੀ ਸੀ, ਤੇਰੇ ਲਵਾ ਦਾਂਗੇ। ਲਓ ਜੀ, ਇੱਧਰ ਪਾਣੀ ਰਹਿੰਦਾ, ਪਾਣੀ ਭਰਦੇ ਆ, ਰੱਖਦੇ ਆ। ਟਰੇ ਧਰਤੀ ਸੀ ਮੈਂ, ਪਾਣੀ ਮੰਗੀ ਜਾਂਦੇ ਆ। ਹੋਰ ਯਾਰ ਅਬੇ ਇਹ ਵਿਚਾਰੀ ਨੂੰ ਤਾਂ ਤਾਰੀ ਗਰੀਬਣੀ ਨੂੰ ਹਨਾ ਯਾਰ, ਵਿਚਾਰੀ ਬੈਠੀ ਆ। ਠੰਡ ਵੀ ਹੋਣ ਲੱਗ ਗਈ ਤੇ ਹਨੇਰਾ ਵੀ ਹੋਣ ਲੱਗ ਗਿਆ। ਬੱਚਾ ਬਾਬੇ ਮੈਨੂੰ ਮੁਸ਼ਕਲ ਹੀ ਲੱਗਦਾ ਹੁਣ ਤਾਂ, ਮੁਸ਼ਕਲ ਹੀ ਆ, ਹਨੇਰਾ ਹੀ ਹੋ ਗਿਆ ਹਨਾ। ਜੇ ਕਿਸੇ ਪਾਸੇ ਬੈਠਾ ਹੁੰਦਾ ਉੱਡ ਪੈਂਦਾ ਹਨਾ, ਨਿਗਾਹ 'ਚ ਆ ਜਾਂਦਾ ਵੀ ਇੱਥੇ ਫਿਰਦਾ, ਇੱਥੇ ਨਹੀਂ। ਤੇ ਬਾਕੀ ਅਜੇ ਤੱਕ ਨਿਗਾਹ 'ਚ ਨਹੀਂ ਆਇਆ ਹੈ, ਉਤਰ ਗਿਆ ਉਹ ਲਗਭਗ ਤਾਂ ਯਾਰ। ਇੱਕ ਵਾਰੀ ਇਹਨੂੰ ਕਰਦੇ ਆ ਅੰਦਰ ਯਾਰ। ਜੀ ਖੋਲੀ ਡੱਬੀ, ਵੈਸੇ ਡੱਬੀ ਸੁਨੱਖੀ ਦਾ ਬਾਲੀ ਆ ਹਨਾ ਮਿੱਤਰੋ ਹਨਾ। ਤੇ ਇਹ ਆਪਾਂ ਰੱਖਾਂਗੇ ਯਾਰ, ਦਿੰਦੇ ਨਹੀਂ ਹਨਾ। ਛਤਰੀ ਨੂੰ ਬੰਨਣ ਨੂੰ ਤਾਂ ਵੈਸੇ ਹੈਗੀ ਤਾਂ ਸਹੀ ਆ, ਉਹ ਸੋਹਣੀ ਵੀ ਆ ਹਨਾ, ਖੁੱਡੇ 'ਚ ਵੀ ਸੋਹਣੀ ਲੱਗਦੀ ਐ ਐਵੇਂ ਤਾਂ ਕਰਕੇ। ਉਹ ਦੇਖੋ ਹੁਣ ਮਸਤ ਜੀ ਜਾਊਗੀ, ਦਾਣੇ ਖਾਊਗੀ ਪਹਿਲਾਂ ਫਿਰ ਮਸਤੂਗੀ। ਚਲੋ ਕੋਈ ਨਹੀਂ ਬਾਬਿਓ, ਇਹ ਮਸਤੀ ਆਂਦੀ ਆ। ਉਹ ਦੇਖੋ, ਉਹ ਦੇਖੋ ਉੱਤੇ ਜਾਊਗੀ, ਉਹ ਲਾਸਟ ਵਾਲੀ ਟੋਕਰੀ 'ਚ ਜਾਊਗੀ ਮੇਰੇ ਹਿਸਾਬ ਨਾਲ ਤਾਂ। ਤੇ ਕੋਈ ਨਹੀਂ, ਦਾਣਾ ਪਾਣੀ ਖਾਣ ਦੋ। ਤੇ ਬੱਚੇ ਦਾ ਬੈਠੇ ਆ, ਦੇਖੀ ਜਾਂਦੇ ਆ। ਮੈਂ ਤਾਂ ਕਹਿੰਦਾ ਹੁਣ ਵੀ ਆ ਜੇ ਤਾਂ ਤਾਰ ਲਾਂਗੇ ਹਨਾ, ਛਤਰੀ ਭੜਕਾ ਭੜਕਾ। ਤੇ ਬੱਚਾ ਉਹ ਬੈਠਾ ਜਿਹੜਾ ਨਾਲ ਛੱਡਿਆ ਸੀ, ਦੋਨੇ ਇੱਕੋ ਝੋਲੀ ਦੇ ਸੀ, ਉਹ ਜਮਾਂ ਸਾਫ਼ ਸੀਗਾ ਤੇ ਇਹ ਕਾਲਾ ਚਿੰਨਾ ਆ, ਸਾਰੇ ਹੀ ਕਾਲਾ ਲਾ ਲਓ, ਬਲੈਕ ਹੀ ਆ। ਤੇ ਟਰਿਆ ਚੱਕਤੀ ਤੇ ਪਾਣੀ ਵੀ ਚੱਕ ਲਿਆ ਉਰੋਂ, ਠੀਕ ਹੈ, ਓਕੇ। ਇੱਧਰ ਬੰਦ ਕਰਤਾ ਗੇਟ ਤੇ ਖੁੱਡਿਆਂ ਨੂੰ ਵੀ ਤਾਲੇ ਲਾਤੇ ਸੀ ਮੈਂ। ਲਾਈਟ ਲਾ ਲਈ, ਹਨੇਰਾ ਹੋ ਗਿਆ ਤੇ ਬੱਚੇ ਦਾ ਕੋਈ ਪਤਾ ਨਹੀਂ। ਛਤਰੀ ਇੱਕ ਤਾਂ ਥੱਲੇ ਡੇਗਤੀ, ਇੱਕ ਖੜੀ ਹੈ ਹਨਾ। ਜਾਣਾ ਹੋਇਆ ਤੇ ਵੀ ਵੈਸਾ ਪਹਿਲੀ ਗੱਲ ਤਾਂ ਛਤਰੀ ਤੇ ਬਹਿੰਦਾ ਨਹੀਂ, ਕਿਉਂਕਿ ਥੋੜੇ ਸਾਹਮਣੇ ਤੜਕਾ ਕੇ ਛਤਰੀ ਤੇ ਬੱਚਾ ਤਾਰਦੇ ਆ ਹਨਾ ਆਪਾਂ, ਉਹ ਉਤਾਰਿਆ ਜਿਵੇਂ ਤਾਂ ਕਰਕੇ ਤੇ ਔਖਾ ਹੀ ਹੈ, ਮੁਸ਼ਕਲ ਹੀ ਲੱਗਦਾ ਮੈਨੂੰ ਤਾਂ ਕੰਮ। ਤੇ ਬਾਕੀ ਓਕੇ ਆ ਬਾਬੇ, ਉਹ ਸਭ ਕੰਮ ਕਰ ਲਏ ਤੁਹਾਡੇ ਸਾਹਮਣੇ। ਹੁਣ ਵਲੋਗ ਦੀ ਕਰਦੇ ਆ ਐਂਡਿੰਗ ਤੇ ਮਿਲਦੇ ਆ ਫਿਰ ਸਵੇਰ ਵਾਲੇ ਵਲੋਗ 'ਚ ਹਨਾ। ਆਪਾਂ ਤਾਂ ਕੋਸ਼ਿਸ਼ ਕਰਦੇ ਆ ਵੀ ਕੰਟੀਨਿਊ ਵਲੋਗ ਪਾਈਏ ਯਾਰ, ਵਿੱਚ ਨਾ ਵਿੱਚ ਇਹਦਾ ਕੋਈ ਚੱਕਰ ਪੈ ਜਾਂਦਾ ਹੈ ਹਨਾ। ਦੋ ਮਰਗਤਾਂ ਹੋ ਗਈਆਂ ਤੁਹਾਡੇ ਸਾਹਮਣੇ। ਚਲੋ ਜੋ ਲਿਖਿਆ ਬਾਕੀ ਉਹ ਤਾਂ ਹੋਣਾ ਹੈ, ਬਾਕੀ ਅੱਗੇ ਰੱਬ ਸੁੱਖ ਰੱਖੇ। ਤੇ ਮਿਲਦੇ ਆ ਫਿਰ ਸਵੇਰੇ ਸਾਰੇ ਵੀਰਾਂ ਨੂੰ, ਬਾਏ ਬਾਏ, ਟਾਟਾ।